ਜਿਹੜੇ ਮੀਤ ਹੇਅਰ ਸਾਡੇ ਨਾਲ ਆ ਕੇ ਕਿਤੇ ਗਗਨ ਅਨਮੋਲ ਜੀ, ਭਗਵੰਤ ਮਾਨ, Kejriwal, ਹਰਪਾਲ ਚੀਮਾ ਜੀ ਸਾਡੇ ਨਾਲ ਟੈਂਕੀ 'ਤੇ ਆ ਕੇ ਬੈਠਦੇ ਸੀ, ਸਾਡੇ ਤੰਬੂ 'ਚ ਬੈਠਦੇ ਸੀ, ਸਾਨੂੰ ਸਪੋਰਟ ਕਰਦੇ ਸੀ, ਪਰ ਜਦੋਂ ਇਹਨਾਂ ਦੀ ਸਰਕਾਰ ਆਉਂਦੀ ਹੈ, ਸਾਡੀ ਭਰਤੀ ਰੱਦ ਕਰ ਦਿੰਦੀ ਆ, ਜਦੋਂ ਕਿ ਇਹਨਾਂ ਨੇ ਇੰਨਾ ਝੂਠਾ ਵਾਅਦਾ ਕੀਤਾ ਸਾਡੇ ਨਾਲ। ਇਹ ਦੂਜੀਆਂ ਸਰਕਾਰਾਂ ਨੂੰ ਨਿੰਦਦੇ ਸੀ, ਮੈਂ ਕਹਿੰਦੀ ਹਾਂ ਇਹਨਾਂ ਨੇ ਕੀ ਕੀਤਾ। ਜੇ ਮੈਂ ਅੱਜ ਕਹਿ ਰਹੀ ਹਾਂ ਕਿ ਮੈਂ ਅੱਜ ਆਜ਼ਾਦ ਉਮੀਦਵਾਰ ਖੜ੍ਹੀ ਹੋਵਾਂਗੀ Sangrur ਜ਼ਿਲ੍ਹੇ ਤੋਂ, ਸਿਰਫ ਇਹਨਾਂ ਦੀ ਹੀ ਬਦੌਲਤ ਕਰਕੇ, ਕਿਉਂਕਿ ਇਹਨਾਂ ਨੇ ਸਾਡੇ ਨਾਲ ਜਿਹੜੇ ਬੇਰੁਜ਼ਗਾਰ ਉਸ ਟਾਈਮ ਬੈਠੇ ਸੀ ਸਾਰੇ ਪੰਜਾਬ 'ਚ, ਇਹਨਾਂ ਨੇ ਇੱਕ ਸਟੰਟ ਖੇਡਿਆ। ਆਮ ਪਾਰਟੀ ਨੇ ਹਰ ਇੱਕ ਬੇਰੁਜ਼ਗਾਰ ਨਾਲ ਸਟੰਟ ਖੇਡਿਆ। ਜੇ ਇਹਨਾਂ ਦੇ ਕੰਮ ਗਿਣੀਏ, ਬੇਰੁਜ਼ਗਾਰੀ ਅੱਜ ਵੀ ਆ, ਨਸ਼ਾ ਵੀ ਆ, ਨਸ਼ੇ ਦੀ ਮਾਰ ਮੈਂ ਝੱਲੀ ਆ। ਜੇ ਅੱਜ ਮੇਰੇ ਸਿਰ 'ਤੇ ਚਿੱਟੀ ਚੁੰਨੀ ਕਿਉਂ ਆ, ਇਹ ਸਰਕਾਰ ਦੀ ਬਦੌਲਤ ਆ। ਅੱਜ ਐਮਪੀ ਦੀ ਵੋਟਾਂ ਆ ਗਈਆਂ, ਘਰ ਘਰ ਜਾ ਰਹੇ ਨੇ, ਲੋਕਾਂ ਨੂੰ ਮਿਲ ਰਹੇ ਨੇ। ਤੁਸੀਂ ਦੱਸੋ, ਜਦੋਂ ਤੁਸੀਂ 2.5 ਸਾਲ ਸੀ, 2.5 ਸਾਲਾਂ 'ਚ ਤੁਸੀਂ ਕਿਸੇ ਨਾਲ ਮੀਟਿੰਗ ਨਹੀਂ ਕੀਤੀ, ਭਗਵੰਤ ਮਾਨ ਤਾਂ ਕਦੇ ਤੁਹਾਨੂੰ ਮਿਲਦੇ ਨਹੀਂ। ਇਹ ਕਹਿੰਦੇ ਸੀ ਵੀਆਈਪੀ ਕਲਚਰ। ਮੈਂ ਕਹਿੰਦੀ ਹਾਂ ਇਹਨਾਂ ਨੇ ਆਪਦੀ ਪੂਰੀ ਫੈਮਿਲੀ ਨੂੰ ਵੀਆਈਪੀ ਕਲਚਰ ਦੇ ਰੱਖਿਆ ਗਾ। ਸਾਡੇ ਵਰਗੇ ਬੇਰੁਜ਼ਗਾਰ ਇਹਨਾਂ ਨੂੰ ਮਿਲਣ ਜਾਂਦੇ ਨੇ, ਪਹਿਲੀ ਗੱਲ ਤਾਂ ਮੇਰੇ ਵਰਗੇ ਨੂੰ ਤਾਂ ਇਹ ਪਹਿਲਾਂ ਹੀ ਘਰੋਂ ਹੀ ਚੁਕਾ ਦਿੰਦੇ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਚੋਣ ਅਖਾੜਾ 2024 ਭਖ ਚੁੱਕਿਆ, ਕਿਉਂਕਿ ਵੱਖ-ਵੱਖ ਕੈਂਡੀਡੇਟ ਮੈਦਾਨ ਦੇ ਵਿੱਚ ਆ ਚੁੱਕੇ ਨੇ। ਅੱਜ ਇੱਕ ਜਿਹੜਾ ਸੋਸ਼ਲ ਮੀਡੀਆ 'ਤੇ ਬਹੁਤ ਖਬਰ ਵਾਇਰਲ ਹੋਈ ਸੀ, ਜਦੋਂ ਮੈਡਮ Sippy Sharma ਟੈਂਕੀ ਦੇ ਉੱਤੇ ਚੜ੍ਹੇ ਹੋਏ ਸੀ, ਜਦੋਂ Kejriwal ਸਾਹਿਬ ਨੇ ਭੈਣ ਬਣਾ ਕੇ, ਮੂੰਹ ਬੋਲੀ ਭੈਣ ਬਣਾ ਕੇ ਵੀ ਸਾਰਿਆਂ ਨੂੰ ਪਹਿਲਾਂ ਹਰਾ ਪੈਨ ਤੁਹਾਡੇ ਲਈ ਚੱਲੂਗਾ, ਪਰ ਹਰਾ ਪੈਨ ਦਾ ਕੀ ਚੱਲਣਾ ਸੀ, ਉਹ ਹਰੇ ਪੈਨ ਵਾਲੀ ਜਿਹੜੀ ਪਹਿਲਾਂ ਦੂਜੀਆਂ ਪਾਰਟੀਆਂ ਦੀ ਲਕੀਰ ਵੱਜੀ ਹੋਈ ਸੀ, ਉਹਨੂੰ ਵੀ ਡਿਲੀਟ ਕਰ ਦਿੱਤਾ ਗਿਆ। ਮੈਡਮ ਸਾਡੇ ਨਾਲ ਬੈਠੇ ਨੇ ਉਰੇ, ਗੱਲ ਕਰਦੇ ਹਾਂ। ਮੈਡਮ, ਕਿਵੇਂ ਮਨ ਬਣਿਆ ਚੋਣ ਚ ਆਉਣ ਦਾ?
ਸਰ ਦੇਖੋ, ਜਦੋਂ ਅਸੀਂ ਟੈਂਕੀ 'ਤੇ ਬੈਠੇ ਸੀ, ਉਦੋਂ ਭਗਵੰਤ ਮਾਨ ਜੀ ਅਤੇ Kejriwal ਜੀ ਨੇ ਕਿਹਾ ਸੀ ਕਿ ਮੈਨੂੰ ਭੈਣ ਬੁਲਾ ਕਿਹਾ ਸੀ ਵੀ ਭੈਣ ਬਣ ਕੇ ਨੀਚੇ ਆ ਜਾ, ਵੀ ਜੇ ਸਾਡੀ ਸਰਕਾਰ ਆਊਗੀ ਸਭ ਤੋਂ ਪਹਿਲਾਂ ਤੁਹਾਡੀ ਭਰਤੀ ਕਰਾਂਗੇ। ਅਸੀਂ ਇਹਨਾਂ 'ਤੇ ਵਿਸ਼ਵਾਸ ਵੀ ਕੀਤਾ, ਅਸੀਂ ਇਹਨਾਂ ਦਾ ਸਾਥ ਵੀ ਦਿੱਤਾ, ਡੋਰ ਟੂ ਡੋਰ ਜਾ ਕੇ ਵੋਟਾਂ ਵੀ ਮੰਗੀਆਂ, ਪਰ ਸਾਨੂੰ ਉਮੀਦ ਸੀ ਕਿ ਸਾਡੀ ਭਰਤੀ ਕਰਨਗੇ ਜਿਹੜੀ 11-12 ਸਾਲਾਂ ਤੋਂ ਲਟਕ ਰਹੀ ਆ। ਪਰ ਇਹਨਾਂ ਨੇ ਕੀ ਕੀਤਾ, ਮੀਤ ਹੇਅਰ ਜੀ ਨੇ ਖੁਦ ਲਿਖ ਕੇ ਦਿੱਤਾ ਕਿ ਇਹ ਭਰਤੀ ਅਨਲੀਗਲ ਆ। ਸੋਚਣ ਦੀ ਗੱਲ ਆ, ਜਿਹੜੀ 11-12 ਸਾਲਾਂ ਤੋਂ ਭਰਤੀ ਲੀਗਲ ਤੌਰ 'ਤੇ ਕੋਰਟ 'ਚ ਚੱਲ ਰਹੀ ਸੀ, ਇੱਕਦਮ ਆਮ ਪਾਰਟੀ ਸਰਕਾਰ ਆਉਂਦੀ ਹੈ ਅਤੇ ਸਾਡੀ ਭਰਤੀ ਅਨਲੀਗਲ ਹੁੰਦੀ ਹੈ, ਭਰਤੀ ਨੂੰ ਹੀ ਰੱਦ ਕਰ ਦਿੰਦੇ ਨੇ। ਜਿਹੜੇ ਮੀਤ ਹੇਅਰ ਸਾਡੇ ਨਾਲ ਆ ਕੇ ਕਿਤੇ ਗਗਨ ਅਨਮੋਲ ਜੀ, ਭਗਵੰਤ ਮਾਨ, Kejriwal, ਹਰਪਾਲ ਚੀਮਾ ਜੀ ਸਾਡੇ ਨਾਲ ਟੈਂਕੀ 'ਤੇ ਆ ਕੇ ਬੈਠਦੇ ਸੀ, ਸਾਡੇ ਤੰਬੂ 'ਚ ਬੈਠਦੇ ਸੀ, ਸਾਨੂੰ ਸਪੋਰਟ ਕਰਦੇ ਸੀ, ਪਰ ਜਦੋਂ ਇਹਨਾਂ ਦੀ ਸਰਕਾਰ ਆਉਂਦੀ ਹੈ, ਸਾਡੀ ਭਰਤੀ ਰੱਦ ਕਰ ਦਿੰਦੀ ਆ, ਜਦੋਂ ਕਿ ਇਹਨਾਂ ਨੇ ਇੰਨਾ ਝੂਠਾ ਵਾਅਦਾ ਕੀਤਾ ਸਾਡੇ ਨਾਲ।
ਮੈਡਮ, ਜਦੋਂ ਤੁਸੀਂ ਧਰਨੇ ਲਾਏ ਸੀ ਦੂਜੀਆਂ ਸਰਕਾਰਾਂ ਦੀ, ਕਾਂਗਰਸ ਸਰਕਾਰ ਸੀ, ਉਦੋਂ ਤੁਹਾਡੇ ਧਰਨੇ ਜਾਣ ਤੇ ਉਦੋਂ ਇਹਨਾਂ ਨੂੰ ਪਤਾ ਨਹੀਂ ਸੀ ਵੀ ਅਨਲੀਗਲ ਆ, ਜਾਂ ਮੈਡਮ ਗਗਨ ਅਨਮੋਲ ਮਾਨ ਵੀ ਕਹਿੰਦੀ ਵੀ ਅਸੀਂ ਚੁਟਕੀਆਂ 'ਚ ਕੰਮ ਕਰ ਦਾਂਗੇ?
ਸਰ, ਇਹ ਤਾਂ ਹੁਣ ਪਤਾ ਲੱਗਦਾ ਨਾ ਜਦੋਂ ਕਿ ਇਹਨਾਂ ਦਾ ਤੁਸੀਂ ਸੁਣਿਆ ਹੀ ਆ ਵੀ ਹਾਥੀ ਦੇ ਦੰਦ ਖਾਣ ਦੇ ਕੁਝ ਹੋਰ ਹੁੰਦੇ ਨੇ ਅਤੇ ਦਿਖਾਉਣ ਦੇ ਕੁਝ ਹੋਰ ਹੁੰਦੇ ਨੇ। ਇਹਨਾਂ ਨੂੰ ਉਦੋਂ ਨਹੀਂ ਪਤਾ ਸੀ। ਉਦੋਂ ਇਹ ਸਾਰੇ ਕਹਿੰਦੇ ਸੀ, ਉਦੋਂ ਮੀਤ ਹੇਅਰ ਨੇ ਵੀ ਕਿਹਾ ਸੀ ਨਾ ਵੀ ਪੰਜਾਬ 'ਚ ਵੀ ਅਦਰ ਸਟੇਟ ਦੇ ਆ ਕੇ ਭਰਤੀ ਕਰੀ ਜਾਂਦੇ ਨੇ। ਪਰ ਤੁਸੀਂ ਹੁਣ ਦੇਖੋ, ਹੁਣ ਇਹਨਾਂ ਦੇ ਬਿਆਨ ਆਉਂਦੇ ਆ ਵੀ ਇਹ ਰੂਲ ਆ ਵੀ ਅਕੋਰਡਿੰਗ ਭਰਤੀ ਪੰਜਾਬ 'ਚ ਅਦਰ ਸਟੇਟ ਦੇ ਆ ਸਕਦੇ ਨੇ। ਮਤਲਬ ਦੂਜਿਆਂ 'ਤੇ ਉਂਗਲਾਂ ਚੱਕਣ ਲਈ ਇਹ ਸਾਰੇ ਰੂਲ ਖਤਮ ਸੀ ਉਦੋਂ। ਉਦੋਂ ਕਹਿੰਦੇ ਸੀ ਅਦਰ ਸਟੇਟ ਦੇ ਆ ਰਹੇ ਨੇ, ਉਦੋਂ ਸਾਡੀ ਭਰਤੀ ਵੀ ਲੀਗਲ ਲੱਗ ਰਹੀ ਸੀ ਇਹਨਾਂ ਨੂੰ, ਹੁਣ ਅਨਲੀਗਲ ਲੱਗ ਰਹੀ, ਕਿਉਂਕਿ ਇਹਨਾਂ ਨੂੰ ਹੈ ਵੀ ਸਾਨੂੰ ਭਰਤੀ ਕਰਨੀ ਪਊਗੀ। ਇਹ ਦੂਜੀਆਂ ਸਰਕਾਰਾਂ ਨੂੰ ਨਿੰਦਦੇ ਸੀ। ਮੈਂ ਕਹਿੰਦੀ ਹਾਂ ਇਹਨਾਂ ਨੇ ਕੀ ਕੀਤਾ? ਜੇ ਮੈਂ ਅੱਜ ਕਹਿ ਰਹੀ ਹਾਂ ਕਿ ਮੈਂ ਅੱਜ ਆਜ਼ਾਦ ਉਮੀਦਵਾਰ ਖੜ੍ਹੀ ਹੋਵਾਂਗੀ Sangrur ਜ਼ਿਲ੍ਹੇ ਤੋਂ, ਸਿਰਫ ਇਹਨਾਂ ਦੀ ਹੀ ਬਦੌਲਤ ਕਰਕੇ, ਕਿਉਂਕਿ ਇਹਨਾਂ ਨੇ ਸਾਡੇ ਨਾਲ ਜਿਹੜੇ ਬੇਰੁਜ਼ਗਾਰ ਉਸ ਟਾਈਮ ਬੈਠੇ ਸੀ ਸਾਰੇ ਪੰਜਾਬ 'ਚ, ਇਹਨਾਂ ਨੇ ਇੱਕ ਸਟੰਟ ਖੇਡਿਆ। ਆਮ ਪਾਰਟੀ ਨੇ ਹਰ ਇੱਕ ਬੇਰੁਜ਼ਗਾਰ ਨਾਲ ਸਟੰਟ ਖੇਡਿਆ ਕਿ ਤੁਹਾਡੀ ਵੀ ਜਿੰਨੇ ਵੀ ਤੁਸੀਂ ਬੇਰੁਜ਼ਗਾਰ ਹੋ, ਟੈਂਕੀਆਂ 'ਤੇ ਬੈਠੇ ਹੋ, ਪੰਜਾਬ ਦੀ ਸਰਕਾਰ ਟੀਚਰਾਂ ਨੂੰ ਟੈਂਕੀਆਂ 'ਤੇ ਬਿਠਾਉਂਦੀ ਆ, ਪਰ ਅਸੀਂ ਕੀ ਕਰਾਂਗੇ, ਟੀਚਰਾਂ ਨੂੰ ਅਸੀਂ ਬਾਹਰ ਭੇਜਦੇ ਹਾਂ ਵੀ ਟ੍ਰੇਨਿੰਗ ਲਈ ਅਸੀਂ ਬਾਹਰਲੇ ਵਿਦੇਸ਼ ਭੇਜਦੇ ਹਾਂ, ਪਰ ਪੰਜਾਬ ਦੀ ਸਰਕਾਰ ਟੈਂਕੀਆਂ 'ਤੇ ਭੇਜਦੀ ਆ। ਮੈਂ ਕਹਿੰਦੀ ਹਾਂ ਆਮ ਪਾਰਟੀ ਸਰਕਾਰ ਅੱਜ ਵੀ ਪੰਜਾਬ 'ਚ ਆ ਚੁੱਕੀ ਆ, ਪਰ ਮੈਂ ਕਹਿੰਦੀ ਹਾਂ ਸਾਡੇ 'ਚੋਂ ਪ੍ਰਿੰਸੀਪਲਾਂ ਨੂੰ ਇਹਨਾਂ ਨੇ ਬਾਹਰ ਭੇਜਿਆ, ਪਰ ਜਿਹੜੇ ਟੀਚਰ ਨੇ ਬੇਰੁਜ਼ਗਾਰ ਨੇ ਟੈਂਕੀਆਂ 'ਤੇ ਬੈਠੇ ਸੀ, ਧਰਨੇ ਲਾ ਰੱਖੇ ਸੀ, ਉਹ ਅੱਜ ਵੀ ਧਰਨੇ ਲਾ ਰਹੇ ਨੇ। ਇਹਨਾਂ ਨੇ ਜੁਆਇਨਿੰਗ ਲੈਟਰ ਦੇ ਤੇ। ਇਹ ਕਿਹੜੀ ਨੌਕਰੀ ਅੱਜ ਤੱਕ ਤੁਸੀਂ ਦੱਸੋ? ਦੂਜੀਆਂ ਸਰਕਾਰਾਂ ਰਾਜ ਕਰਕੇ ਗਈਆਂ, ਕਿਸੇ ਸਰਕਾਰ ਨੇ ਹੋਇਆ ਜੁਆਇਨਿੰਗ ਲੈਟਰ ਦੇ ਤੇ ਲੋਕ ਧਰਨੇ ਦੇ ਰਹੇ ਹੋਣ, ਜੁਆਇਨਿੰਗ ਲੈਟਰ ਲੈਣ ਤੋਂ ਬਾਅਦ ਸੁਸਾਈਡ ਕਰ ਰਹੇ ਹੋਣ?
ਜਿਹੜੇ ਮੈਡਮ ਬੋਰਡ ਲੱਗੇ ਨੇ ਵੱਡੇ ਵੱਡੇ, ਬਾਹਰਲੇ ਸਟੇਟਾਂ 'ਚ ਜਾ ਕੇ ਪ੍ਰਚਾਰ ਵੀ ਕਰਦੇ ਨੇ ਵੀ ਅਸੀਂ ਇੰਨੇ ਭਰਤੀ ਕਰਤੇ, ਅਸੀਂ ਇੰਨਿਆਂ ਨੂੰ ਦੇ ਤੇ ਜੋਬ ਕਾਰਡ ਦੇ ਤੇ, ਕਿ ਕਈ ਤਾਂ ਰੋ ਰਹੇ ਨੇ ਵੀ ਸਾਨੂੰ ਸਟੇਸ਼ਨ ਨਹੀਂ ਦੱਸਿਆ ਜਾ ਰਿਹਾ ਕਿੱਥੇ।
ਸਰ, ਇਹਨਾਂ ਨੇ ਇੱਕ ਖਾਤਾ ਪੂਰਤੀ ਕਾਗਜ਼ਾਂ 'ਚ ਜੋਬ ਪੂਰੀ ਕਰਤੀ। ਮੈਂ ਕਹਿੰਦੀ ਇਹਨਾਂ ਦਾ ਕਹਿਣਾ ਕਿ ਅਸੀਂ 36,000 40,000 ਨੌਕਰੀ ਦੇਤੀ। ਜੇ 36,000 40,000 ਨੌਕਰੀ ਦੇਤੀ, ਫਿਰ ਧਰਨੇ ਕਿਉਂ ਲੱਗ ਰਹੇ? ਫਿਰ ਅਸੀਂ 646 ਕਿਉਂ ਨਹੀਂ ਉਹਨਾਂ ਵਿੱਚ ਹੈਗੇ? 168 ਕਿਉਂ ਟੈਂਕੀਆਂ 'ਤੇ ਬੈਠੇ ਨੇ? ਉਹ ਪੁਲਿਸ ਮੁਲਾਜ਼ਮ ਕਿਉਂ ਟਾਵਰਾਂ 'ਤੇ ਚੜ੍ਹੀ ਬੈਠੇ ਨੇ? ਅਤੇ ਇਹਨਾਂ ਨੇ ਕੱਚੇ ਮੁਲਾਜ਼ਮਾਂ ਵਾਲਾ ਕੀਤਾ ਸੀ, ਉਹਨਾਂ ਨੂੰ ਕੀ ਕੀਤਾ ਸੀ? ਇਕੱਲਾ ਪੇ ਸਕੇਲ ਵਧਾਤਾ, ਜਿਹੜਾ ਗੌਰਮੈਂਟ ਦੇ ਬੈਨੀਫਿਟ ਹੁੰਦੇ ਕੁਛ ਨਹੀਂ ਦਿੱਤਾ। BEd ਵਾਲੇ, ETT ਵਾਲੇ ਸਾਰੇ ਰੋਲ ਰਹੇ ਨੇ, ਵਾਟਰ ਸਪਲਾਈ ਵਾਲੇ, ਬਿਜਲੀ ਬੋਰਡ ਵਾਲੇ ਸਾਰੇ ਤੰਗ ਹੋ ਰਹੇ ਨੇ। ਮਤਲਬ ਇਹਨਾਂ ਨੇ ਕਾਗਜ਼ਾਂ ਦੇ ਵਿੱਚ ਇੱਕ ਵਰਬਲੀ ਬੋਲ ਰੱਖਿਆ ਕਿ ਅਸੀਂ ਪੂਰਤੀ ਕਰਤੀ। ਮੈਂ ਕਹਿੰਦੀ ਪੰਜਾਬ ਦੇ ਵਿੱਚ ਇੱਕ ਸਬੂਤ ਤਾਂ ਦਿਓ ਸਾਨੂੰ, ਕੀ ਪੂਰਤੀ ਕੀਤੀ ਤੁਸੀਂ ਕੰਮ ਨੇ? ਬੇਰੁਜ਼ਗਾਰੀ ਅੱਜ ਵੀ ਆ, ਜੇ ਇਹਨਾਂ ਦੇ ਕੰਮ ਗਿਣੀਏ ਬੇਰੁਜ਼ਗਾਰੀ ਅੱਜ ਵੀ ਆ, ਨਸ਼ਾ ਵੀ ਆ, ਨਸ਼ੇ ਦੀ ਮਾਰ ਮੈਂ ਝੱਲੀ ਆ। ਜੇ ਅੱਜ ਮੇਰੇ ਸਿਰ 'ਤੇ ਚਿੱਟੀ ਚੁੰਨੀ ਕਿਉਂ ਆ? ਇਹ ਸਰਕਾਰ ਦੀ ਬਦੌਲਤ ਆ। ਜੇ ਮੈਂ ਇੱਥੇ ਪਹੁੰਚੀ ਹਾਂ, ਕਿਉਂ ਪਹੁੰਚੀ ਹਾਂ? ਸਿਰਫ ਇਹਨਾਂ ਕਰਕੇ।
ਮੈਡਮ ਭਾਵੁਕ ਵੀ ਹੋ ਚੁੱਕੇ ਨੇ, ਕਿਉਂਕਿ ਕਿਸੇ ਦਾ ਦਿਲ ਨਹੀਂ ਕਰਦਾ ਜਦੋਂ ਦਿਲ ਦੁਖਦਾ। ਇਹ ਜਿਹੜਾ ਰੋਣਾ, ਇਹ ਬਣਾਉਟੀ ਰੋਣਾ ਨਹੀਂ ਕਹਿ ਸਕਦੇ ਆਪਾਂ। ਜਦੋਂ ਦਿਲ ਦੁਖਦਾ ਉਦੋਂ ਇਹੋ ਜਿਹੇ ਆਪਾਂ ਕਹਿ ਸਕਦੇ ਹਾਂ ਵੀ ਅਸਾਰ ਬਣਦੇ ਨੇ। ਮੈਡਮ, ਜਿਹੜੀ ਆਮ ਆਦਮੀ ਪਾਰਟੀ ਢੰਡੋਰੇ ਪਿੱਟ ਰਹੀ ਆ ਵੀ ਅਸੀਂ ਤਾਂ ਬਹੁਤ ਨੌਕਰੀਆਂ ਦਿੱਤੀਆਂ, ਆਹ ਕੰਮ ਕਰਤੇ, ਇਹ ਸਾਰੇ ਫਿਰ ਖਾਨਾ ਪੂਰਤੀ ਡਰਾਮੇਬਾਜ਼ੀ ਉਹ ਅਕਸਰ?
ਸਰ, ਤੁਸੀਂ ਐਂ ਦੇਖੋ, 2.5 ਸਾਲ ਹੋ ਚੁੱਕੇ ਨੇ ਸਰਕਾਰਾਂ ਬਣੀ ਨੂੰ, ਇਹਨਾਂ ਦਾ ਕਿਹੜਾ ਐਮਐਲਏ, ਕਿਹੜਾ ਮੰਤਰੀ ਬਾਹਰ ਨਿਕਲਿਆ ਸੀ? ਅੱਜ ਐਮਪੀ ਦੀ ਵੋਟਾਂ ਆ ਗਈਆਂ, ਘਰ ਘਰ ਜਾ ਰਹੇ ਨੇ, ਲੋਕਾਂ ਨੂੰ ਮਿਲ ਰਹੇ ਨੇ। ਤੁਸੀਂ ਦੱਸੋ, ਜਦੋਂ ਤੁਸੀਂ 2.5 ਸਾਲ ਸੀ, 2.5 ਸਾਲਾਂ 'ਚ ਤੁਸੀਂ ਕਿਸੇ ਨਾਲ ਮੀਟਿੰਗ ਨਹੀਂ ਕੀਤੀ। ਭਗਵੰਤ ਮਾਨ ਤਾਂ ਕਿਤੇ ਤੁਹਾਨੂੰ ਮਿਲਦੇ ਨਹੀਂ। ਮੈਂ ਤਾਂ ਕਹਿੰਦੀ ਹਾਂ ਕਿ ਪੰਜਾਬ ਦੇ ਵਿੱਚ ਜੇ ਕਿਸੇ ਇਤਿਹਾਸ ਦੇਖਿਆ ਜਾਊ ਨਾ, ਕਹਿੰਦੇ ਸਪੋਰਟਸ ਦਾ ਦਾਇਰਾ ਉੱਚਾ ਚੱਕਾਂਗੇ ਇਹਨਾਂ ਨੇ। ਪੰਜਾਬ ਇਹਨਾਂ ਦੇ ਐਮਐਲਏਆਂ ਦੇ ਇਲਾਕਿਆਂ 'ਚ ਨਕਲੀ ਸ਼ਰਾਬ ਵਿਕ ਰਹੀ ਆ, ਉਹ ਤਾਂ ਇਹਨਾਂ ਤੋਂ ਰੋਕੀ ਨਹੀਂ ਜਾ ਰਹੀ, ਅਤੇ ਜਿਹੜੇ DPPT ਨੇ ਉਹ ਪੋਸਟਾਂ ਖਤਮ ਕੀਤੀਆਂ ਜਾ ਰਹੀਆਂ। ਇੱਕ ਪਾਸੇ ਮੀਤ ਹੇਅਰ ਕਹਿੰਦੇ ਨੇ ਕਿ ਅਸੀਂ ਖੇਡਾਂ ਦਾ ਸਕੱਤਰ ਉੱਚਾ ਚੱਕ ਰਹੇ ਹਾਂ, ਠੀਕ ਹੈ, ਵੀ ਤੁਸੀਂ PTDP ਤਾਂ ਖਤਮ ਕਰ ਰਹੇ ਹੋ, ਜਦੋਂ ਕਿ ਇੱਕ PTI Teacher ਨੇ ਸਕੂਲ ਦੇ ਵਿੱਚ ਨਿਆਣਿਆਂ ਨੂੰ ਪ੍ਰਾਇਮਰੀ ਸਕੂਲ ਤੋਂ ਹੀ ਬੱਚਿਆਂ ਨੂੰ ਗੇਮ ਸਿਖਾਉਣੀ ਹੈ ਨਾ, ਮੋਟੀਵੇਟ ਕਰਨਾ, ਤੁਸੀਂ ਉਹ ਤਾਂ ਖਤਮ ਕਰ ਰਹੇ ਹੋ। ਜਿਹੜੇ ਤੁਸੀਂ ਮੀਤ ਹੇਅਰ ਕਹਿੰਦੇ ਸੀ ਕਿ ਮੈਂ ਇਹਨਾਂ ਨੇ ਜੁਲਾਈ 'ਚ ਮੈਂ ਟੈਂਕੀ 'ਤੇ ਬੈਠੀ ਸੀ ਜਿਮਨੀ ਚੋਣਾਂ ਵੇਲੇ, ਵੀਡੀਓ ਕਾਲ ਕਰਕੇ ਕਿਹਾ, ਕਾਨਫਰੰਸ ਲਾਈ, ਦੂਜੇ ਦਿਨ ਆਉਣਾ ਸੀ Kejriwal ਜੀ ਨੇ, ਸਾਨੂੰ ਟੈਂਕੀ ਤਾਰ ਲਿਆ ਕਿ ਤੁਹਾਡੀ ਭਰਤੀ ਪਹਿਲੇ ਜੁਲਾਈ ਦੇ ਹਫ਼ਤੇ ਤੁਹਾਡੀ ਮੈਰਿਟ ਲਿਸਟ ਪਾ ਦਾਂਗੇ। ਤੁਸੀਂ ਦੇਖ ਲਓ, ਅੱਜ ਦੂਜੀ ਜੁਲਾਈ ਆਉਣ ਵਾਲੀ ਹੋ ਗਈ, ਤੀਜੀ, ਇਹਨਾਂ ਨੇ ਕੋਈ ਹੱਕ ਪੂਰਾ ਕੀਤਾ? ਸਿਰਫ ਇਹਨਾਂ ਦੇ ਝੂਠੇ ਲਾਰੇ ਸੀ। ਮੈਂ ਕਹਿੰਦੀ ਹਾਂ ਦੂਜੀਆਂ ਸਰਕਾਰਾਂ ਤੋਂ ਮੈਂ ਕਿਸੇ ਨੂੰ ਕੀ ਨਿੰਦਾ, ਪਰ ਮੈਂ ਕਹਿੰਦੀ ਹਾਂ ਇਹਨਾਂ ਨੇ ਤਾਂ ਉਹ ਹਾਲ ਕਰਤਾ ਕਿ ਇਹਨਾਂ ਨੇ ਤਾਂ ਮੇਰਾ ਘਰ ਹੀ ਉਜਾੜਤਾ। ਮੈਂ ਇਹਨਾਂ ਤੋਂ ਆਪਣੇ ਹਸਬੈਂਡ ਲਈ ਵੀ ਬਹੁਤ ਮਦਦ ਮੰਗੀ ਸੀ, ਪਰ ਇਹਨਾਂ ਨੇ ਮੇਰੀ ਕੋਈ ਮਦਦ ਨਹੀਂ ਕੀਤੀ ਹੈਗੀ, ਇਹਨਾਂ ਨੇ ਕੋਈ ਗੌਰ ਨਹੀਂ ਕੀਤੀ ਹੈਗੀ। ਮੈਂ ਕਿਹਾ ਤੁਸੀਂ ਰੁਜ਼ਗਾਰ ਨਹੀਂ ਦੇ ਰਹੇ, ਮੇਰੀ ਮਦਦ ਕਰ ਦਿਓ, ਉਹਨਾਂ ਨੇ ਕੋਈ ਵੀ ਗੱਲ ਨਹੀਂ ਸੁਣੀ। ਭਗਵੰਤ ਮਾਨ ਜੀ ਕਹਿੰਦੇ ਕੋਰਟ ਦੇ ਵਿੱਚ ਜਾ ਕੇ ਅਸੀਂ ਭਰਤੀਆਂ ਨੂੰ ਬਚਾ ਰਹੇ ਹਾਂ, ਪਰ ਕੋਰਟ ਦੇ ਵਿੱਚ ਭਰਤੀਆਂ ਨੂੰ ਕਿੱਥੋਂ ਬਚਾ ਰਹੇ? ਕੋਰਟ ਵੀ ਕਾਨੂੰਨ ਦੀ ਆ, ਸਰਕਾਰਾਂ ਦੀ ਕੋਰਟ ਆ। ਤੁਸੀਂ ਐਂ ਦੱਸੋ, ਜਿਹੜੀ ਭਰਤੀ 11-12 ਸਾਲ ਤੋਂ ਚੱਲੀ ਜਾਂਦੀ ਆ, ਇੱਕ ਆਮ ਪਾਰਟੀ ਸਰਕਾਰ ਆਉਂਦੀ ਉਦੋਂ ਹੀ ਭਰਤੀ ਰੱਦ ਕਿਉਂ ਹੁੰਦੀ ਆ, ਜਦੋਂ ਕਿ ਕੋਰਟ ਦਾ ਫੈਸਲਾ ਆ ਚੁੱਕਿਆ? ਸਾਬਕਾ ਮੰਤਰੀ ਆਪਣੇ ਪ੍ਰਗਟ ਸਿੰਘ ਜੀ ਨੇ ਫੈਸਲਾ ਦਿੱਤਾ ਸੀ ਜਦੋਂ ਲਾਸਟ ਜਦੋਂ ਮੈਂ ਟੈਂਕੀ 'ਤੇ ਸੀ ਵੀ ਸਾਨੂੰ 646 ਪੀਟੀ ਚਾਹੀਦੇ ਨੇ। ਮੇਰੀ ਲੜਾਈ ਇਕੱਲੀ 646 ਪੀਟੀਆਂ ਲਈ ਨਹੀਂ, ਮੇਰੀ ਸਾਰੇ ਉਹ ਬੇਰੁਜ਼ਗਾਰਾਂ ਲਈ ਹੈ ਜਿਨ੍ਹਾਂ ਨੂੰ ਇਹਨਾਂ ਨੇ ਲਾਰਾ ਲਾਇਆ ਸੀ, ਜਿਹੜੇ ਅੱਜ ਫੇਰ ਧਰਨਾ ਦੇਈ ਜਾਂਦੇ ਨੇ, ਜਿਹੜੇ ਕੁੜੀਆਂ ਮੁੰਡਿਆਂ ਦੇ ਇੱਕ ਵਿਆਹ ਹੋਏ ਸੀ ਜਾਂ ਅੱਜ ਵੀ ਸਾਡੇ 'ਚ ਓਵਰੇਜ ਬੈਠੇ ਨੇ, ਵਿਆਹ ਨਹੀਂ ਹੋਏ, ਵੀ ਸਾਡਾ ਮੁੰਡਾ ਜੀ ਨੌਕਰੀ ਲੱਗੂ, ਸਾਡੀ ਕੁੜੀ ਲੱਗੂਗੀ, ਉਹਨਾਂ ਦਾ ਇੱਕ ਰਿਸ਼ਤਾ ਉਸ ਦੇ ਅਕੋਰਡਿੰਗ ਹੋਇਆ, ਪਰ ਸੱਸ ਸਹੁਰੇ ਦੇ ਅੱਜ ਵੀ ਤਾਨੇ ਸੁਣਨ ਨੂੰ ਮਿਲਦੇ ਨੇ ਉਹ ਚੀਜ਼ਾਂ ਦੇ। ਅਸੀਂ ਕਿੱਥੇ ਜਾਈਏ?
ਮੈਡਮ, ਜਦੋਂ ਪ੍ਰਗਟ ਸਿੰਘ ਨੇ ਕਿਤੇ ਨਾ ਕਿਤੇ ਬਾਂਹ ਫੜੀ, ਇਹਨਾਂ ਨੇ ਤਾਂ ਉਹ ਫਿਰ ਕਾਗਜ਼ੀ ਚੱਕਤਾ ਉੱਥੋਂ ਵੀ ਇਹ ਤਾਂ ਹੋ ਹੀ ਨਹੀਂ ਸਕਦਾ, ਇਹਦਾ ਐਲਾਨ ਲੀਗਲ ਹੈ।
ਹਾਂਜੀ, ਬਸ ਇਹਨਾਂ ਨੂੰ ਐਂ ਸੀ ਵੀ ਉਹ ਸਰਕਾਰਾਂ ਦਾ ਨਾਮ ਨਾ ਹੋ ਜੇ ਇਹਨਾਂ ਨੂੰ ਵੀ। ਇੱਕ ਤਾਂ ਇਹਨਾਂ ਦਾ ਨਾ, ਮੈਂ ਤੁਹਾਨੂੰ ਦੱਸਾਂ, ਇਹਨਾਂ ਦੇ ਅੰਦਰ ਇੱਕ ਲਾ ਲਓ ਈਗੋ ਆ ਕਿ ਸਾਡੀ ਮੁੱਛ ਦਾ ਸਵਾਲ ਆ, ਵੀ ਜੇ ਪ੍ਰਗਟ ਸਿੰਘ ਨੇ ਜਾਂਦੇ ਵਾਰ ਇਹ ਕਹਿ ਤਾ, ਜੇ ਕੁਛ ਉਹਨਾਂ ਨੂੰ ਦਿਖਿਆ ਹੋਊਗਾ, ਕੋਰਟ 'ਚੋਂ ਸਾਡਾ ਫੈਸਲਾ ਆਇਆ, ਏਜੀ ਪੰਜਾਬ ਨੇ ਵੀ ਕਿਹਾ ਵੀ ਇਹਨਾਂ ਦੀ ਭਰਤੀ ਕੀਤੀ ਜਾਵੇ ਮੈਰਿਟ ਲਿਸਟ 'ਤੇ, ਵੀ ਇਹਨਾਂ ਦਾ ਪੇਪਰ ਨਹੀਂ ਬਣਦਾ, ਕਿਉਂਕਿ ਐਡ ਹੀ ਸਾਡੀ ਇੱਦਾਂ ਦੀ ਆਈ ਸੀ 2011 'ਚ। ਜੇ ਕੁਛ ਲੱਗਦਾ ਸੀ ਤਾਂ ਹੀ ਕੋਰਟ ਨੇ ਫੈਸਲਾ ਦਿੱਤਾ ਸੀ ਜੱਜ ਨੇ। ਪਰ ਮੈਂ ਕਹਿੰਦੀ ਹਾਂ ਸਰਕਾਰ ਤਾਂ ਜੱਜ ਤੋਂ ਵੀ ਉੱਪਰ ਹੋ ਚੁੱਕੀ ਹੈ, ਸੁਪਰੀਮ ਕੋਰਟ ਤੋਂ ਵੀ ਉੱਪਰ ਹੋ ਚੁੱਕੀ ਆ, ਜੋ ਕਿ ਸਾਡੇ ਫੈਸਲੇ ਨੂੰ ਹੀ ਨਕਾਰ ਰਹੀ ਹੈ ਕਿ ਇਹ ਭਰਤੀ ਨਹੀਂ ਕੀਤੀ ਜਾ ਸਕਦੀ।
ਤੁਸੀਂ ਧਰਨੇ ਲਾਏ ਨੇ ਬੜੀ ਦੇਰ ਤੋਂ, ਆਮ ਆਦਮੀ ਪਾਰਟੀ ਦੇ ਝਾਂਸੇ 'ਚ ਆ ਗਏ। ਲੋਕਾਂ ਨੂੰ ਕੀ ਅਪੀਲ ਕਰੋਗੇ ਕਿ ਲੋਕ ਦੁਬਾਰਾ ਫੇਰ ਨਾ ਫਸ ਜਾਣ, ਕਿਉਂਕਿ ਹੁਣ ਸਬਕ ਸਿਖਾਉਣ ਦਾ ਟਾਈਮ?
ਮੈਂ ਪੰਜਾਬ ਦੇ ਹਰ ਇੱਕ ਬੇਰੁਜ਼ਗਾਰ ਨੂੰ, ਜਥੇਬੰਦੀ ਨੂੰ ਇੱਕ ਹੱਥ ਜੋੜ ਕੇ ਇਹ ਅਪੀਲ ਕਰਦੀ ਹਾਂ ਕਿ ਦੇਖੋ, ਪਹਿਲਾਂ ਤਾਂ ਇਹਨਾਂ ਨੇ ਇੱਕ ਆਪਾਂ ਨੂੰ ਕਿਹਾ ਕਿ ਜਿਹੜਾ ਪੰਜਾਬ 'ਚ ਦੂਜੀਆਂ ਸਰਕਾਰਾਂ ਨੇ ਕੰਮ ਨਹੀਂ ਕੀਤਾ ਸੀ, ਉਹ ਕੰਮ ਕਰਾਂਗੇ। ਪਰ ਮੈਂ ਕਹਿੰਦੀ ਹਾਂ ਬੇਰੁਜ਼ਗਾਰੀ ਅਤੇ ਨਸ਼ਿਆਂ ਦਾ ਮੁੱਦਾ ਚੱਕ ਕੇ ਸਭ ਤੋਂ ਪਹਿਲਾਂ ਹੀ ਪੰਜਾਬ 'ਚ ਆਏ ਸੀ, ਪਰ MP ਦੀ ਚੋਣ ਚੱਲ ਰਹੀ ਆ, ਪਰ ਇਹਨਾਂ ਨੇ ਕਿਸੇ ਨੇ ਉਹ ਮੁੱਦੇ 'ਤੇ ਗੱਲ ਕੀਤੀ ਆ? ਉਹ ਬੇਰੁਜ਼ਗਾਰ ਅੱਜ ਵੀ ਬੈਠੇ ਨੇ, MP ਦੀ ਵੋਟਾਂ ਲੜੀਆਂ ਜਾ ਰਹੀਆਂ ਨੇ, ਠੀਕ ਹੈ, ਇਹਨਾਂ ਦੇ Sangrur ਜ਼ਿਲ੍ਹੇ ਵਿੱਚ ਹੀ, ਅਤੇ ਉਹ 168 ਵਾਲੇ ਅੱਜ ਵੀ ਟੈਂਕੀ 'ਤੇ ਬੈਠੇ ਨੇ ਧੂਰੀ, ਅਤੇ ਪੁਲਿਸ ਮੁਲਾਜ਼ਮ ਬੈਠੇ ਨੇ ਟਾਵਰ 'ਤੇ। ਮਤਲਬ ਜਦੋਂ ਤੁਸੀਂ ਉਹਨਾਂ ਨੂੰ ਨਹੀਂ ਪੁੱਛਦੇ ਹੈਗੇ ਤੁਹਾਡੇ ਇਲਾਕੇ 'ਚ ਕੀ ਹੋ ਰਿਹਾ ਹੈਗਾ, ਤੁਸੀਂ ਉਹਨਾਂ ਨੂੰ ਜੁਆਇਨਿੰਗ ਲੈਟਰ ਦੇ ਚੁੱਕੇ ਆ, ਕਿਸ ਮੂੰਹ ਨਾਲ ਤੁਸੀਂ ਵੋਟਾਂ ਮੰਗਦੇ ਹੋ? ਮੈਂ ਕਹਿੰਦੀ ਜੇ ਪੰਜਾਬ ਦੇ ਲੋਕ ਅੱਜ ਵੀ ਨਹੀਂ ਜਾਗਣਗੇ ਵੀ ਜਦੋਂ ਤੁਹਾਡੇ ਨਾਲ ਸਰਕਾਰਾਂ ਧੋਖੇ 'ਤੇ ਧੋਖਾ ਕਰੀ ਜਾ ਰਹੀਆਂ ਨੇ ਕਿ ਅਸੀਂ ਤੁਹਾਡਾ ਆਹ ਕੰਮ ਕਰਾਂਗੇ, ਵੀ ਤੁਹਾਨੂੰ ਪੂਰਾ ਨੌਕਰੀ ਦੇਵਾਂਗੇ, ਪਰ ਨਹੀਂ ਮਿਲ ਰਹੀ। ਜੇ ਅਸੀਂ ਅੱਜ ਵੀ ਨਹੀਂ ਜਾਗਾਂਗੇ ਫਿਰ ਸਾਨੂੰ, ਮੈਂ ਕਹਿੰਦੀ ਹਾਂ, ਜਿਵੇਂ ਸਾਡੇ 'ਤੇ ਅੰਗਰੇਜ਼ਾਂ ਨੇ ਹਕੂਮਤ ਕੀਤੀ ਸੀ ਨਾ, ਅਸੀਂ ਉਹੀ ਇੱਕ ਗੁਲਾਮ ਬਣ ਕੇ ਰਹਿ ਜਾਂਗੇ। ਜਿਹੜੇ ਚੰਗੇ ਜ਼ਿਮੀਂਦਾਰ ਨੇ ਸਰ, ਉਹ ਤਾਂ ਬਾਹਰ ਵਗ ਜਾਂਦੇ ਜ਼ਮੀਨ ਵੇਚ ਕੇ, ਪਰ ਜਿਹੜੇ ਮਿਡਲ ਕਲਾਸ ਦੇ ਨੇ, ਜਿਹੜੇ ਜ਼ਮੀਨ ਵੀ ਨਹੀਂ, ਕੁਛ ਵੀ ਨਹੀਂ, ਫਿਰ ਕਿੱਥੇ ਜਾਣਗੇ?
ਹਾਂਜੀ ਮੈਡਮ, Sangrur ਤੋਂ ਚੋਣ ਲੜ ਕੇ ਫਿਰ ਕੀ ਏਜੰਡੇ ਰਹਿਣਗੇ, ਕੀ ਤੁਹਾਡਾ ਮਿਸ਼ਨ ਹੋਊ?
ਸਰ, ਸਾਡਾ ਮਿਸ਼ਨ ਤਾਂ ਇਹੀ ਹੈ ਅਤੇ ਏਜੰਡਾ ਇਹੀ ਆ ਕਿ ਬੇਰੁਜ਼ਗਾਰੀ ਅਤੇ ਨਸ਼ਿਆਂ ਦਾ ਵਿਰੋਧ ਹੀ ਆ, ਕਿ ਜਿਹੜੀ ਚੀਜ਼ਾਂ ਨੂੰ ਇਹ ਲੈ ਕੇ ਆਏ ਸੀ, ਦੋ ਚੀਜ਼ਾਂ ਨੂੰ, ਉਹ ਦੋ ਚੀਜ਼ਾਂ ਅੱਜ ਵੀ ਹੈ। ਅਤੇ ਇੱਕ ਇਹ ਕਹਿੰਦੇ ਸੀ VIP culture, ਮੈਂ ਕਹਿੰਦੀ ਹਾਂ ਇਹਨਾਂ ਨੇ ਆਪਦੀ ਪੂਰੀ ਫੈਮਿਲੀ ਨੂੰ VIP culture ਦੇ ਰੱਖਿਆ ਗਾ। ਸਾਡੇ ਵਰਗੇ ਬੇਰੁਜ਼ਗਾਰ ਇਹਨਾਂ ਨੂੰ ਮਿਲਣ ਜਾਂਦੇ ਨੇ, ਪਹਿਲੀ ਗੱਲ ਤਾਂ ਮੇਰੇ ਵਰਗੇ ਨੂੰ ਤਾਂ ਇਹ ਪਹਿਲਾਂ ਹੀ ਘਰੋਂ ਹੀ ਚੁਕਾ ਦਿੰਦੇ ਨੇ। ਇਹ ਮੈਨੂੰ ਸਿਰਫ ਉਦੋਂ ਯਾਦ ਕਰਦੇ ਨੇ ਕਿ ਜਦੋਂ ਕੇਜਰੀਵਾਲ ਨੇ ਜਾਂ ਭਗਵੰਤ ਮਾਨ ਨੇ ਸਾਡੇ ਇੱਥੇ ਆਉਣਾ ਹੁੰਦਾ, ਕੋਈ ਧਰਨਾ ਜਾਂ ਕੋਈ ਮੀਟਿੰਗ ਹੁੰਦੀ, ਸੋਰੀ, ਇਹਨਾਂ ਦਾ ਕੋਈ ਪ੍ਰੋਗਰਾਮ ਹੁੰਦਾ ਗਾ, ਉਦੋਂ ਹੀ ਯਾਦ ਆਉਂਦੀ ਹੈ, ਨਹੀਂ ਕਿਤੇ ਯਾਦ ਨਹੀਂ ਕਰਦੇ। ਅਸੀਂ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ, ਅਸੀਂ ਉਹ ਵਾਅਦਿਆਂ ਨੂੰ ਹੀ ਯਾਦ ਕਰਵਾਉਣਾ ਗਾ ਕਿ ਜਿਹੜੀ ਬੇਰੁਜ਼ਗਾਰੀ ਅੱਜ ਵੀ ਸੜਕਾਂ 'ਤੇ ਰੁਲ ਰਹੀ ਆ।
ਮੈਡਮ, ਫਿਰ ਤੁਸੀਂ ਜਿਹੜੇ ਦੂਜੇ ਲੀਡਰ ਤੁਹਾਡੇ ਕੋਲੇ ਆਉਂਦੇ ਸੀ, ਤੁਹਾਡੇ ਹਮਾਇਤ 'ਤੇ ਆਉਂਦੇ, ਉਹਨਾਂ ਦੇ ਵਿਰੋਧ 'ਚ ਵੀ ਲੜੋਗੇ? ਫਿਰ ਇੱਥੇ ਕਿਤੇ ਨਾ ਕਿਤੇ ਇਹ ਨਾ ਹੋਊਗਾ ਵੀ ਤੁਹਾਡੀ ਹਮਾਇਤ ਕੌਣ ਕਰੂਗਾ ਫਿਰ?
ਸਰ, ਸਾਡੀ ਬੇਰੁਜ਼ਗਾਰੀ ਦੀ ਲੜਾਈ ਆ, ਅਸੀਂ ਕਿਸੇ ਦੇ ਖਿਲਾਫ ਕਿਸੇ ਨੂੰ ਕੁਛ ਨਹੀਂ ਕਹਿੰਦੇ। ਅਸੀਂ ਤਾਂ ਸਿਰਫ ਉਹਨਾਂ ਨੂੰ ਕਹਿੰਦੇ ਹਾਂ ਵੀ ਜਿਹੜੇ ਤੁਸੀਂ ਵਾਅਦੇ ਕੀਤੇ ਨੇ, ਜੋ ਵੀ ਸਰਕਾਰਾਂ ਸੀ, ਅੱਜ ਸਾਡੀ ਭਰਤੀ ਨੂੰ 13 ਸਾਲ ਹੋ ਗਏ, ਅਸੀਂ ਕਿਸੇ ਨੂੰ ਮਾੜਾ ਚੰਗਾ ਕਹਿਣ ਦਾ ਮੌਕਾ ਦਿਓ ਹੀ ਨਾ। ਮੈਂ ਕਹਿੰਦੀ 13 ਸਾਲ ਚੱਲ, 13ਵਾਂ ਸਾਲ ਚੱਲ ਰਿਹਾ ਸਾਡੀ ਬੇਰੁਜ਼ਗਾਰੀ ਨੂੰ। ਸਾਰੇ ਜਿੰਨੇ ਵੀ ਬੇਰੁਜ਼ਗਾਰ ਬੈਠੇ ਨੇ, ਚਾਹੇ ਪੁਰਾਣੀਆਂ ਸਰਕਾਰਾਂ ਲਾ ਲਓ, ਚਾਹੇ ਜਿਹੜੀ ਸਰਕਾਰ ਗਈ ਆ, ਜੋ ਚੱਲ ਰਹੀ ਆ, ਉਹਨਾਂ 'ਚੋਂ ਐਂ ਦੱਸ ਦਿਓ ਤਿੰਨਾਂ ਸਰਕਾਰਾਂ ਨੇ ਕਿਹਨਾਂ ਨੇ ਸਾਡੇ ਵਾਅਦੇ ਪੂਰੇ ਕੀਤੇ ਨੇ। ਆਪਦੀਆਂ ਰੋਟੀਆਂ ਸੇਕਣ ਵਾਲੇ ਸਭ ਆਉਂਦੇ ਨੇ ਸਰ। ਇਹਨਾਂ ਨੇ ਜਦੋਂ ਆਮ ਪਾਰਟੀ ਨੇ ਆਪਦੇ ਲੋਕਾਂ ਦੇ ਦਿਲ ਜਿੱਤਣੇ ਸੀ, ਏਡੇ ਤਕੜੇ ਤਕੜੇ ਸਟੰਟ ਖੇਡੇ। ਇੱਕ ਵੀਡੀਓ ਵਾਇਰਲ ਹੋਈ ਸੀ, ਕੇਜਰੀਵਾਲ ਤੇ ਭਗਵੰਤ ਮਾਨ ਜੀ ਕਿਹੜੇ ਗਰੀਬ ਦੇ ਘਰੇ ਜਾ ਕੇ, ਪੱਲੇਦਾਰ ਦੇ ਘਰੇ ਨੀਚੇ ਬਹਿ ਕੇ ਰੋਟੀ ਖਾਧੀ। ਕਦੇ ਉਹਨਾਂ ਨੇ ਉਹਦੀ ਯਾਦ ਪੁੱਛੀ ਵਿਚਾਰੇ ਨੂੰ? ਕਦੇ ਪੁੱਛਿਆ ਤੁਸੀਂ ਉਹਨਾਂ ਦੇ ਘਰ ਦਾ ਨਮਕ ਖਾਧਾ ਗਾ? ਕਦੇ ਸਾਡੀ ਯਾਦ ਪੁੱਛੀ ਆ?
ਵੀ ਅਸੀਂ ਕਿੱਥੇ ਬੈਠੇ ਹਾਂ, ਕਿਵੇਂ ਬੈਠੇ ਹਾਂ, ਵੀ ਅੱਜ ਵੀ ਧਰਨੇ ਲਾ ਰਹੇ ਹਾਂ, ਕੀ ਸਾਡੇ ਹਾਲ ਨੇ।
ਭਗਵੰਤ ਮਾਨ ਫਿਰ ਕਿਸ ਗੱਲ ਨੂੰ ਕਹੀ ਜਾਂਦੇ ਨੇ ਵੀ ਪੰਜਾਬ ਰੰਗਲਾ ਬਣਾਤਾ, 2 ਸਾਲਾਂ ਦੇ ਵਿੱਚ ਇਹਨੇ ਹਾਰ ਬਦਲਤੇ?
ਬਸ ਜੀ, ਮੈਂ ਕਹਿੰਦੀ ਹਾਂ ਇਹਨਾਂ ਨੇ ਰੰਗਲਾ ਪੰਜਾਬ ਇਹ ਬਣਾਤਾ ਕਿ ਪੱਗਾਂ ਦੇ ਕਲਰ ਚੇਂਜ ਕਰਤੇ, ਆਪਦੇ ਘਰ ਰੰਗਲੇ ਕਰ ਲਏ, ਆਪਦੀ ਜ਼ਿੰਦਗੀ ਇਹਨਾਂ ਦੀ ਰੰਗਲੀਆਂ ਹੋ ਗਈਆਂ, ਸਾਡੀਆਂ ਜ਼ਿੰਦਗੀਆਂ ਤੋਂ ਇਹਨਾਂ ਨੇ ਸਾਰੇ ਰੰਗ ਕਰਤੇ। ਜਿਹੜਾ ਬੇਰੁਜ਼ਗਾਰ ਬੰਦਾ ਹੈਗਾ, ਉਹਦੀ ਜ਼ਿੰਦਗੀ 'ਚ ਕੀ ਰੰਗ ਨੇ ਸਰ, ਮੈਨੂੰ ਇਹ ਦੱਸੋ? ਜਿਹਦਾ ਘਰ ਉੱਜੜ ਗਿਆ ਹੋਵੇ, ਉਹਦੀ ਜ਼ਿੰਦਗੀ 'ਚ ਕੀ ਰੰਗ ਆ? ਜਿਹਦਾ ਧੀ ਪੁੱਤ ਨਸ਼ਿਆਂ ਨਾਲ ਮਰ ਗਿਆ, ਜਿਹਦਾ ਘਰ ਵਾਲਾ ਨਸ਼ਿਆਂ ਨਾਲ ਮਰ ਗਿਆ, ਉਹਦੀ ਜ਼ਿੰਦਗੀ 'ਚ ਕੀ ਰੰਗ ਨੇ?
ਇਹ ਸਨ ਮੈਡਮ Sippy Sharma, ਜਿਹੜੇ ਕਿ ਕੇਜਰੀਵਾਲ ਸਾਹਿਬ ਨੇ ਆਪਣੀ ਭੈਣ ਬਣਾ ਕੇ ਇਹਨਾਂ ਨੂੰ ਟੈਂਕੀ ਤੋਂ ਲਾਹਿਆ, ਪਰ ਮੁੜ ਕੇ ਸਾਰ ਨਹੀਂ ਲਈ। ਹੁਣ Sangrur ਚੋਣ ਮੈਦਾਨ ਦੇ ਵਿੱਚ ਕੁੱਦ ਚੁੱਕੇ ਨੇ। ਸਮਾਂ ਦੱਸੂ ਆਉਣ ਵਾਲਾ ਵੀ ਕਿਹੋ ਜਿਹੇ ਹਾਲਾਤ ਰਹਿੰਦੇ ਨੇ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਇਕਬਾਲ ਸਿੰਘ ਫੱਗੂਵਾਲਾ, D5 channel Punjabi.
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D5 channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ 1 ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।